ਪਸੰਦ ਨਾ ਮੇਰੀ। ਚਾਰਨੀਆਂ ਤਾਂ ਤੁਸੀਂ ਨੇ ਨੇ ਮਾਂ ਪੁੱਤਾਂ ਨੇ ਜੋ ਵੀ। ਨਾ ਮੈਂ ਚਾਰਨੀਆਂ ਨਾ ਤੁਹਾਡੇ ਸੇਠ ਨੇ ਚਾਰਨੀਆਂ। ਇਹ ਲੈਣੀ ਟਾਈਮ ਹੀ ਨਹੀਂ ਨੇ ਬਾਈ ਪਸੰਦ ਆਹ ਗੱਬਣ ਹੈ ਉਰੇ ਆ ਜਾਗਾ।
ਤਿੰਨ ਮਹੀਨੇ ਤਿੰਨ ਦੀ ਆ।
ਇਧਰ ਮਾੜਾ ਪਿੱਛੇ ਨੂੰ ਮਾੜਾ ਜਿਹਾ ਇੱਥੇ।
ਦੰਦੀ ਕਿਵੇਂ ਆ ਬਾਈ?
ਦੀ ਦਾ ਦੇਖ ਹੁਣ ਪੱਟ ਕੇ ਲੈ।
ਪੂਰੇ ਦੰਦੀ ਹੈ ਬਾਈ, ਪੂਰੇ ਦੰਦੀ।
ਸੂਈ ਦੇਖਣੀ ਆ, ਸੂਈ ਦੇਖ ਸਕਦੇ ਭਰੂਣ ਸੂਈ ਆ ਬੱਕਰਾ ਹੈ।
ਹਾਂ, ਸੂਈ ਹੋਈ ਥੱਲੇ ਕੀ ਹੈ? ਸ- ਸੂਈ ਹੋਈ ਲੈ ਲਓ ਭਾਈ। ਹੋਰ ਗੱਬਣ ਨੂੰ ਛੱਡੋ ਤੁਸੀਂ, ਸੂਈ ਹੋਈ ਲੈ ਲਓ।
ਜਿਹੜੀ ਆ ਖੜੀ ਆ
ਕਿਉਂ ਜੀ?
ਆ ਜਿਹੜੀ ਹਾਂ
ਬੱਚਾ ਬਹੁਤ ਵਧੀਆ ਥੱਲੇ ਆ ਫੜ ਲਓ ਵੀਰੇ
ਛੱਡ ਉਹ ਦੋ ਨਗ ਤਾਂ ਹੋਣਗੇ। ਕਿਉਂ ਜੀ? ਇਹ ਤਾਂ ਸੂਈ ਕਦੋਂ ਹੈ? ਗਰਮੀ ਦਾ ਮਹੀਨਾ ਹੈ, ਸੌ ਤਰ੍ਹਾਂ ਦੀਆਂ ਗੱਲਾਂ ਨੇ ਕਿਉਂ ਜੀ?
ਠੀਕ ਆ ਇਹਦਾ ਦੋ ਦੰਦ ਆ ਉਹ ਇੱਧਰ ਦੋ ਦੰਦ ਆ ਬਈ ਦੇਖੋ
ਦੋ ਦੰਦ ਮੇਮਣੀ ਹੈ।
ਭਾਣਾ ਭੂੜਾ ਮਾਰ ਹੈ ਤੁਸੀਂ ਸੂਣ ਵਾਲੀ
ਬਸ ਇਹ ਠੀਕ ਆ ਆ ਠੀਕ
ਛੱਡੀ।
ਦੇ ਚੱਕਰ 'ਚ ਫੜੋ ਹੀ ਨਾ ਯਾਰ।
ਓਏ ਛੱਡ ਤਾਂ ਚੱਕਰ।
ਬੱਚਾ ਕਿਹੜਾ?
ਉਹਦੇ ਗੱਡੀ।
ਕੋਈ ਥਣ ਚੱਡੇ ਚ ਪ੍ਰੋਬਲਮ ਨਹੀਂ ਕੋਈ ਕੋਈ ਗੱਠ ਨਹੀਂ। ਇਹ ਤਾਂ ਮੈਥੋਂ ਗਰੰਟੀ ਲੈ ਸਕਦੇ ਹੋ ਜੀ।
ਕੋਈ ਫਾਲਟ ਨਿਕਲ ਜੇ ਫੇਰ ਵੀ ਜੁੰਮਾ ਭਲੂਣ ਸੂਈ ਸੀ ਤਾਂ ਆ ਆਪਾਂ ਨੇ ਲਈ ਆ ਉਰੀ ਇਹ ਥੋੜਾ ਜਿਹਾ ਬੱਚੇ ਤੋਂ ਤਿੜਕਦੀ ਹੈਗੀ, ਫੜਨੀ ਪੈਂਦੀ ਆ।
ਦੋ ਦੰਦ ਮੇਮਣੀ ਹੈ ਨਵੀਂ
ਆਪਾਂ ਇਹ ਵੀ ਅਗਲੇ ਨੂੰ ਪਹਿਲਾਂ ਹੀ ਕਹਿ ਦਿੰਨੇ ਆ ਹੁਣ।
ਫੜ ਕੇ ਚੰਗਾਉਣੀ ਪੈਂਦੀ ਹੈ
ਹਾਂ ਮਾੜਾ ਜਿਹਾ ਬੱਚਾ ਤਕੜਾ ਜਿਹਾ ਗੱਡੀ ਚੋਂ ਲਈ ਬੁੱਕੇ ਕੱਢ ਕੇ ਭੱਜ ਗਏ।
ਫਿਰ ਫੜ ਫੁੜ ਕੇ ਚੰਗਾ ਦਿਆ ਕਰਨਗੇ ਜੇ ਇਹਨਾਂ ਨੂੰ ਪੁੱਛ ਲੈ।
ਬੱਚਾ ਤਕੜਾ ਆ, ਵਧੀਆ ਬੱਚਾ ਆ, ਆਪਾਂ ਕਹਿ ਕੇ ਕਿਉਂ ਜੀ ਕੱਲ ਨੂੰ ਤੁਸੀਂ ਕਹੋ ਵੀ ਸੌਦਾ ਹੋ ਗਿਆ ਸਾਡਾ ਬੱਚਾ ਚ ਮਾੜਾ ਜਿਹਾ ਫੜੋ ਤੇ ਬੱਚਾ
ਸੱਚਾ ਹੈ, ਸੱਚਾ ਹੈ ਗੱਲ ਸੱਚੀ ਬੜਾ ਗੋਡਾ ਲਾ ਲਾ ਕੰਨ ਫੜ ਲੈ ਬਾਹਰ ਖੜ
ਆਪਾਂ ਸੱਚੀ ਗੱਲ ਕਵਾਂਗੇ ਵੀਰੇ, ਠੀਕ ਹੈ ਨਾ ਗੱਲ? ਆਪਣਾ ਸੌਦਾ ਹੋ ਜਾਵੇ ਉਰੇ 20 ਮਿੰਟਾਂ ਦੇ ਵਿੱਚ।
ਜੀ ਚ ਖੜਾ ਚਾਹੇ ਰੋਜ਼ਾਂ ਚ ਖੜਾ ਹੈ।
ਨਹੀਂ ਆਪਾਂ ਨੂੰ ਪਤਾ ਨਾ ਤਾਂ ਆਇਆ ਅਗਲੇ ਨੇ ਫੜ ਫੜ ਕੇ ਕਹਿੰਦੇ ਜੀ ਤਾਂ ਬਈ ਚੜਾਉਂਦੇ ਆਪਾਂ ਉਹੀ ਗੱਲ ਆ ਦੇਖੋ ਜੀ। ਕਈ ਵਾਰੀ ਆਇਆ ਹੁੰਦਾ ਪਤਾ ਨਹੀਂ ਲਾ ਕੇ ਦੇਤਾ ਜੀ ਉਹ ਕਰਤਾ ਨਾ ਜੀ ਨਾ ਵੀਰੇ, ਕੱਚੀ ਗੱਲ ਕਰਦੇ ਹੀ ਨਹੀਂ ਗੇ।
ਲਾਲ ਦੇ ਰੰਗ ਦਾ ਬੱਚਾ ਹੈ।
ਮਾੜਾ ਜਿਹਾ ਫੜ ਕੇ ਚੜਾਓ।
ਪਾਲ ਲੂਗੀ ਯਾਰ ਆਪੇ।
ਆ ਬੱਚਾ ਤਗੜਾ 15 ਕੁ ਦਿਨ ਹੋ ਗਏ
ਪਸੰਦ ਹੈ ਬਾਈ। ਕੀ ਮੁੱਲ ਹੈ ਚਰਨੇ?
ਮੁੱਲ ਦਾ 26000 ਰੁਪਏ ਦਾ ਹੈ।
26000 ਆ ਭਾਈ। ਸੇਠ ਜੀ
ਠੀਕ ਆ ਜੀ।
ਕੁਰਸੀ ਇੱਥੇ ਲਾ ਲਓ ਵੀ ਮੂਵੀ ਬਣ ਜੂਗੀ ਤੁਹਾਡੀ।
ਕੋਈ ਨਹੀਂ, ਮੂਵੀ ਮੂਵੀ ਆ।
ਉਹ ਬਸ ਆਹ ਕੁਛ ਆ ਬਾਈ, ਦੇਖ ਲਓ ਹੁਣ ਕਿਉਂ ਬਈ ਕੱਲ ਨੂੰ ਤੁਸੀਂ ਕਹੋ ਬੱਚਾ ਅੱਡ ਦਾ ਦੇਤਾ, ਉਹ ਦੇਤਾ, ਜਾਓ ਦੇਤਾ, ਐ ਚਘਾਉਣੀ ਪੈਂਦੀ ਆ।
ਹੋਰ
ਆਪਾਂ ਵੀ ਐਂ ਅਗਲੇ ਤੋਂ ਫੜੀ ਹੈਗੀ ਚੜਾ ਕੇ।
ਓਏ ਐ ਕਿੱਡੀ ਕੁ ਵੱਡੀ ਗੱਲ ਐ ਅਸੀਂ ਤਾਂ ਹੋਰ ਬੱਕਰੀਆਂ ਵੀ ਹੋਰ ਬੱਚਿਆਂ ਨੇ ਚੰਗਾਈ ਜਾਂਦੇ ਆ।
ਹਾਂ ਠੀਕ ਆ ਬਾਈ ਯਾਰ ਗੱਲ। ਹਾਂ ਇਹ ਗੱਲ ਨਹੀਂ ਹੋਊਗੀ।
ਬਾਈ ਤੂੰ ਗੱਲਾਂ ਸਾਰੀਆਂ ਛੱਡ, ਇਹਨੇ ਲਈ ਆ ਮੁੱਲ।
ਹਾਂ।
ਇਹਦੇ ਘਰੇ ਨਹੀਂ ਜੰਮੀ ਹੋਈ ਚਾਹੇ ਅਗਲੇ ਨੇ ਪਿਛਲੇ ਨੇ ਬੱਚਾ ਲਾ ਕੇ ਹੀ ਦਿੱਤਾ ਹੋਵੇ।
ਬਸ ਫੜੀ ਆ ਨਹੀਂ ਲੱਗਿਆ ਤਾਂ ਉਹ ਨਹੀਂ ਲੱਗਿਆ ਆਪਣੇ ਬੰਦਿਆਂ ਤੋਂ
ਮੈਂ ਤਾਂ ਸੌ ਦੀ ਇੱਕ ਸੁਣਾ ਦੇਣਾ। ਜੇ ਲੱਗੀ ਐ ਚਾਹੇ ਨਾ ਲੱਗੇ, ਪਸੰਦ ਤੇਰੀ ਐ, ਲੈਣਾ ਦੇਣਾ ਤੇਰਾ ਹੈ। ਕੋਈ ਝੋਟਾ ਨਹੀਂ ਵੀ ਇਹ ਛਾਲ ਮਾਰ ਜੂ ਫੜੀਆਂ ਟੰਗਾਂ ਚੰਗਾਤੀਆਂ ਮੇਰੇ ਤਾਂ ਗੱਲਾਂ ਸਿੱਧੀਆਂ ਹੀ ਹੁੰਦੀਆਂ ਨੇ।
ਨਾ ਨਾ ਭਲੂਣ ਤਾਂ ਪਾਠਾ ਜੇ ਦੋ ਦੰਦ ਫੜੀ ਫੜ ਤਾਇਆ ਫੜ।
ਹਾਂ।
ਆ ਬੱਕਰੀ ਨੂੰ ਖਿੱਚਿਆ ਕਰੇ।
ਹੁਣ ਤੁਸੀਂ ਦੇਖੋ ਕੀ ਕਹਿੰਦੇ ਹੋ।
ਜਾਓ ਵੀ।
ਸੇਠ ਜੀ
ਪਹਿਲਾਂ ਮਨ ਬਣਾਉਣ
ਪਹਿਲਾ ਮਨ ਬਣਾ ਤੂੰ ਇਹਨਾਂ ਦਾ ਨਾਲ ਵਿਚੋਲਾ ਹੈ।
ਮੈਂ ਕਿਹਾ ਜੀ ਇਹਨਾਂ ਨੇ ਸਾਂਭਣੀ ਹੈ ਜਿਹਨੇ ਚੀਜ਼ ਸਾਂਭਣੀ ਹੁੰਦੀ ਹੈ ਨਹੀਂ ਮਨ ਉਹਦਾ ਹੁੰਦਾ।
ਕਿਉਂ ਜੀ? ਸਪੋਰਟੀਆ ਤਾਂ ਤੂੰ ਐ
ਉਹਨਾਂ ਦਾ ਪਾਪਾ ਵੇਖੋ ਦੁੱਗੀ ਹੁਣ ਹੋਈ ਆ
ਮਨ ਉਹਨਾਂ ਦਾ
ਜਿਹਦਾ ਸੰਭਾਲਣੀ ਉਹਦਾ ਵੀ ਜ਼ਰੂਰੀ ਹੈ ਨਾ
ਹਾਂ
ਹਾਂ ਸਹੀ ਗੱਲ ਆ ਜੀ
ਹਾਂ
ਮਨ ਉਹਨਾਂ ਨੇ ਫੇਰ ਕਹਿਣਾ
ਗੱਲ ਸੁਣ ਸਰਦਾਰਾ ਉਰੇ ਆ ਕੁਰਸੀ ਢਾ
ਲੈ ਦੱਸ
ਉਹ ਜਾ ਮੇਰੇ ਨਾਲ, ਉੱਧਰ ਹੋ ਇਹ ਇੱਥੇ ਹੋ ਆਏ ਮਨ ਇਹਨਾਂ ਦਾ ਕਰਾਸੀ ਤੇਰੀ ਚੱਲੂਗੀ
ਉਹ ਲੈ ਲੈ ਲਓ ਜੀ। ਹਾਂਜੀ ਉਹ ਚੱਲੂਗੀ ਮੈਂ ਇਹ ਨਹੀਂ ਆਦਾ ਨਾ ਚੱਲੂਗੀ ਮਨ ਨਾਲ ਹੀ ਕਰਾਸੀ ਚੱਲਣੀ ਹੈ
ਪਿੱਛੇ ਕਰੀ ਮਾੜਾ ਫੋਨ ਬਾਈ।
ਆ ਗਿਆ ਆ ਗਿਆ ਮੈਂ ਫਿਰ
ਮੰਡੀਆਂ ਕਈ ਕਮਾਉਂਦਾ ਮਨ ਨਾਲ ਹੀ ਚੱਲਦੀ ਹੁੰਦੀ ਹੈ ਸਾਰੀ
ਹਾਂ
ਚੱਲਣੀ ਤਾਂ ਮਨ ਨਾਲ ਹੈ
ਮੰਨ
ਫਿਰ ਮਨ ਨੂੰ ਮਨ ਬਣਾ ਸੌਦੇ ਕਾਰਾ ਤੇ ਚਰਨੇ ਨਾਲ ਮੱਥੇ ਲਾ ਹਾਂ ਇਹ ਬਣੀ ਨਾ ਗੱਲ ਹੌਲੀ ਹੌਲੀ ਚੱਲ ਮਿੱਤਰਾ ਤੇਰੇ ਮਗਰ ਮਿਹਨਤੀ ਆ ਬਾਬਾ ਕਹਿੰਦਾ 17000 ਇੱਕ ਚ ਨਿਬੇੜ ਵੀ ਉਹਦੀ ਦੇਣੀ ਹੈ ਮਰਜ਼ੀ ਗੱਲ ਨਹੀਂ ਦੇਣੀ ਨਾ
ਹਾਂ
ਠੀਕ ਹੈ ਹੁਣ ਕਿਸੇ ਗੱਲ ਦਾ ਫਾਇਦਾ
ਆਪਾਂ ਨਹੀਂ ਆਦੇ ਉਹ
ਇੱਕ ਚ ਨਿਬੇੜਤੀ ਉਹ ਬੰਦੇ ਨੇ
ਨਹੀਂ ਠੀਕ ਹੈ ਠੀਕ ਹੈ ਰਾਜੂ ਫਿਰ
ਆਪਣੀ ਉੱਚੀ ਖਰੀਦੀ ਹੋਈ ਆ
ਹੈ
ਆਪਾਂ ਨੂੰ ਪੜਤੇ ਚ ਨਹੀਂ ਆਉਂਦੀ ਇਹ।
ਕਿੰਨੇ ਜੀ ਕੀ ਮਾੜਾ ਮੋਟਾ ਰਾਹ ਦੱਸੇਗਾ ਫੇਰ ਹੀ ਪਰਤੇ ਜਾਊ
ਰੇਟ ਤੇਰਾ ਸਹੀ ਲਾਇਆ ਇਹ ਨਹੀਂ ਲਾਤਾ ਵੀ 10 ਲੈ ਲਾ 12 ਲੈ ਲਾ ਕਿਉਂ ਵੀ
ਰਾਹ ਤਾਂ ਜੇ ਜਾਇਜ਼ ਗੱਲ ਕਰਨਗੇ ਫੇਰ ਮਿਲੂਗੀ ਠੀਕ ਆ ਨਾ ਗੱਲ
ਬਾਕੀ ਪੈਸਿਆਂ ਦੀ ਮੈਂ ਇਹਨਾਂ ਨੂੰ ਜਾਣਦਾ ਜ਼ਰੂਰ ਆ ਮੰਡੀ ਦੇ ਵਿੱਚ ਖੜਾ ਤੈਂ ਮੈਨੂੰ ਕਿਹਾ ਸੀ ਵੀ ਕਿਹਦੀਆਂ ਕਿਹਦੀਆਂ ਜਾਮਨੀਆਂ ਲਵੇਂਗਾ ਇੱਕ ਦਿਨ ਗੱਲ ਆ ਗਈ ਯਾਦ ਅੱਜ ਸਭਾ ਦੇ ਵਿੱਚ
13 ਲੈ ਲਾ ਚੋ ਉਹ ਪੈਸੇ ਹੂੰ
ਹਾਂ
ਅੱਜ ਜਾਮਨੀ ਮੈਂ ਕਿਸੇ ਦੀ ਨਹੀਂ ਲੈਂਦਾ ਨਾ ਤੇਰੀ ਨਾ ਇਹਨਾਂ ਦੀ ਸਿੱਧੇ ਮੱਥੇ ਦੇ ਕਿਸਮਤ ਤੇਰੀ ਪੈਸੇ ਆ ਜਾਣਗੇ ਨਾ ਇਹ ਤਾਂ ਪਿੰਡ ਮੈਂ ਜਾਣਦਾ ਪਿੰਡ ਤੈਨੂੰ ਗੱਡੀ ਕਰਾ ਲਾਂਗੇ ਭਾਵੇਂ ਨੇ ਚੱਲ ਪੂਰੇ ਢੋਲ ਵਜਾਉਂਦੇ ਚੱਲਾਂਗੇ ਤੰਗੜ ਤੰਗੜ ਹੁੰਦੀ ਜਾਊ
ਜਾਮਣ ਮੇਰੀ ਗੱਲ ਸੁਣ ਲਾ ਜਾਮਣ ਤਾਂ
ਪੈਸਿਆਂ ਦਾ ਜਿਹੜਾ ਕਰਾਰ ਕਰੂਗਾ ਦੋ ਦਿਨ ਪਹਿਲਾਂ ਆਉਣਗੇ।
ਜਾਮਣ ਤਾਂ ਰਹਿਣਾ ਪਊਗਾ ਤੈਨੂੰ ਹੀ ਠੀਕ ਆ ਨਾ ਗੱਲ ਹੁਣ ਭੱਜ ਨਾ
ਮੈਂ ਨਹੀਂ ਬਣਦਾ ਬਿਲਕੁਲ ਨਹੀਂ ਬਣਦਾ
ਬਣਨਾ ਪਊਗਾ ਬਣਨਾ ਪਊਗਾ
ਕਾ ਬਹਾਨਾ ਪਊ
ਬਿਲਕੁਲ ਨਹੀਂ ਬਣਦਾ ਸੁਣ ਸਰਦਾਰਾ ਉਰੇ ਆ ਦੇਖ ਨਜ਼ਾਰਾ ਦੇਖ ਨਜ਼ਾਰਾ ਗੱਲ ਸੁਣਨਾ ਇੱਕ ਦਿਨ ਮੈਂ ਕੁੜੀ ਨੂੰ ਬੱਕਰੀ ਦਵਾਉਂਦਾ ਸੀ ਸੁਣ ਗੱਲ ਇਸ ਬੰਦੇ ਤੋਂ ਧਾਰ ਇਹ
ਬਣਨਾ ਪਊਗਾ ਬ- ਬਣਨਾ ਪਊਗਾ ਹਾਂ। ਠੀਕ ਠੀਕ ਹੈ। ਹਾਂ। ਹਾਂ।
ਮੇਰੀ ਨਹੀਂ ਸੀ ਆਇਆ
ਕਹਿੰਦਾ ਇਹ ਤੇਰੇ ਭਾਈ ਦੀ ਤੀ
ਚੱਲ ਕਿਸੇ ਦੀ ਤੇਰੀ
ਭਾਈ ਦੀ ਪਰ ਫਰਕ ਤਾਂ ਹੈ
ਤੇਰਾ ਭਾਈ ਨੂੰ ਤੂੰ ਕਹਿੰਦਾ ਮੈਥੋਂ ਲੈ ਲੈ ਰੁਪਈਏ ਵੇ ਰਾਜੂ ਕਿਹੜਾ ਤਾਇਆ ਆਪਣਾ ਚੋਰ ਹੈ ਹੈ ਤਾਏ ਤੇ ਆਪਣਾ ਦਿਨ ਰਾਤ ਜ਼ੋਰ ਹੈ
ਲਾਲ ਮੰਨ ਕੇ ਲਾ ਲਾ ਹਾਂ ਠੀਕ ਹੈ ਹਾਂ। ਹਾਂ
ਅਸੀਂ ਮਹੀਨੇ ਦਾ ਕਰਾਰ ਕਰਕੇ ਤੇ 20 ਦਿਨਾਂ ਚ ਹੀ ਦੇਤੀ।
ਹਾਂ ਠੀਕ ਹੈ
ਇਸ ਨੇ ਮੈਂ ਬੱਕਰੀ ਦਵਾਈ ਕਿਸੇ ਤੋਂ ਦਵਾਈ ਮਹੀਨੇ ਦਾ ਕਰਾਰ ਕਰਕੇ ਕੁੜੀ ਨੇ ਮੇਰੇ ਖਾਤੇ 16 17000 ਪਾਤਾ ਹੁਣ ਆਪਾਂ ਨੂੰ ਮੈਨੂੰ ਕੋਈ ਨਹੀਂ ਮੈਨੂੰ ਇਹ ਬੁਲਾ ਕੇ ਲਿਆਈ ਆ ਵੀ ਚਰਨਾ ਬਾਈ ਕਹਿੰਦਾ ਤਾਏ ਰਾਜੂ ਨੂੰ ਬੁਲਾ ਲਿਆ ਬੱਕਰੀ ਦੇ ਦਾਂਗੇ
ਹਾਂ। ਫੇਰ ਹੀ ਅੱਜ ਖੜਾ ਹਾਂ
ਮੈਂ ਤਾਂ ਨੰਬਰ ਲਾਉਂਦੇ ਰਿਹਾ ਉਰੇ ਖੜੇ ਰਹੇ ਨੇ ਮੇਰੇ ਨਾਲ ਓਏ ਨਹੀਂ ਨਹੀਂ
ਮੈਨੂੰ ਨਹੀਂ ਪਤਾ ਤੁਹਾਡਾ ਕੁਲੜੀ ਚ ਮੈਨੂੰ ਨਹੀਂ ਪਤਾ ਵੀ ਤੁਹਾਡਾ ਕੁਲੜੀ ਚ ਗੁੜ ਕੀ ਫੁੱਟਿਆ
ਫੁੱਟਿਆ ਸਹੀ ਗੱਲ ਹੈ ਫਿਰ।
ਜੇ ਮੈਂ ਕਹਿੰਦਾ ਬੱਕਰੀ ਦੇ ਕੁੜੀ ਨੂੰ ਫਿਰ ਮੈਂ ਜਾਮਨਤੀ।
ਹਾਂ।
ਫਿਰ ਹੁਣ ਤਾਂ ਤੂੰ ਹੀ ਦਵਾਰੇਂਗਾ।
ਮੈਂ ਤਾਂ ਸੌਦੇ ਕਰਾਉਣਾ ਲੋਕਾਂ ਦੇ।
ਫੇਰ ਸੌਦੇ ਕਿਉਂ ਕਰਾ ਰਿਹਾ ਤੂੰ ਦਵਾ ਹੁਣ ਬੱਕਰੀ ਕਿਉਂ ਬਈ ਲੈ
ਮੈਂ ਤਾਂ ਸੌਦੇ ਕਰਾਉਣਾ ਰਿਸ਼ਤੇ ਕਰਾਉਣਾ ਦੁਨੀਆ ਕਰਾਉਂਦੀ ਐ
ਚੱਲ ਕਹਿ ਦੇ ਰਾਜੂ ਮੇਰੀ ਜ਼ਿੰਮੇਵਾਰੀ ਆ ਕਹਿ ਦੇ ਕੋਈ ਨੀ ਯਾਰ ਹਾਂ।
ਹੈ ਬੱਕਰੀ ਦੇ ਕੁੜੀ ਨੂੰ ਸਿੱਧੇ ਮੱਥੇ ਜੇ ਐਡਾ ਵਪਾਰੀ ਐ ਤੂੰ ਤੇਰੇ ਰੁਪਈਏ ਆਉਣ ਨਾ ਆਉਣ ਦਿਲ ਖੋਲ ਕੇ ਕਹਿ ਕਿਉਂ ਵੀ
ਹਾਂ। ਹਾਂ ਪੈਸੇ ਆਉਣਗੇ ਆ ਪੈਸੇ ਤਾਂ ਆਉਣਗੇ ਹੀ।
ਇਹ ਪੈਸੇ ਦਾ ਹੋਣਗੇ ਪੈਸੇ ਬੋਲ
ਅੱਜ ਅੜੀ ਐ ਤੇਰੇ ਨਾਲ ਕੁੰਡੀ ਕਿਉਂ ਬਈ
ਹਾਂ ਦੇ ਚਰਨੇ ਫਿਰ
ਅੱਜ ਗੋਬ ਗਲਾਟ ਕੱਢ ਲੈ ਬਾਈ।
ਚੱਲ ਬੋਲ ਬੋਲ
ਹਾਂ ਹੈ ਪੜਾਸ ਨਿਕਲ ਗਈ ਨਾ
ਹਾਂ ਸਾਡੇ ਵੀ ਤੂੰ ਕਈ ਦਿਨਾਂ ਦਾ ਰੜਕਦਾ ਸੀ ਅੱਜ ਪੜਾ
ਇਹ ਖੜਿਆ ਉਦਣ ਮੈਂ ਰਾਮੂ ਕੋਲੇ ਖੜੇ ਸੀ ਤਾਏ ਅੱਜ ਵੀ ਅੱਗੇ ਲਾਉਂਦਾ ਸੀ ਇਹ
ਹਾਂ।
ਰਾਜੂ ਪੈਸੇ ਦੀ ਗੱਲ ਆ 15 ਮਈ ਕਿਉਂ ਜੀ ਕਣਕ ਤੁਹਾਨੂੰ ਪਤਾ ਹੀ ਹੈ ਤੁਸੀਂ ਵੀ
ਹਾਂ।
ਸਮਝ ਗਿਆ ਸਮਝ ਗਿਆ ਹਾਂਜੀ ਹਾਂਜੀ ਹਾਂ।
ਹੋ ਸਕਦਾ ਮੁੰਡੇ ਨੇ ਲੱਗਣਾ ਕਿਸੇ ਨਾਲ ਸੀਰੀ ਦਸਵੀਂ ਨੇ ਦਿੱਤੇ ਆ ਪੇਪਰ
ਹਾਂ।
ਓਏ ਇਹਨੂੰ ਤਾਂ ਪੜ੍ਹ ਲਾਂਗੇ ਦਾ ਬਾਪ ਲੱਗੇ ਰਿਹਾ ਨਾ ਪੜ੍ਹ ਲਾ ਦੇ
ਨਹੀਂ ਮੈਂ ਕਰਾਂ ਜਿਹੜੀ ਗੱਲ ਜਿਹੜੀ ਅੱਜ ਕਰੀ ਇਹ
ਨਹੀਂ ਨਹੀਂ ਗੱਲ
ਜਵਾਕ ਨੂੰ।
ਬੈ- ਨਾ ਜੀ ਫਿਰ ਵੀ ਅਸੀਂ ਮੰਡੀ ਚ ਆਉਣ ਜੋਗੇ ਰਵਾਂਗੇ ਤੇ ਅੱਜ ਤਾਂ ਹੀ ਆਏ ਆ।
ਆ ਹੁਣ ਜਦੋਂ ਰਾਹ ਚ ਬੰਦਾ ਫੇਰ ਹੀ ਹੁੰਦਾ।
ਜੇ ਲੱਗ ਜੇ ਬਾਈ ਜੀ ਸਵੇਰੇ ਤੇ ਤੇਰੇ ਪੈਸੇ ਸਵੇਰੇ ਹੀ ਦੇ ਬਾਕੀ ਮੇਰੀ ਜ਼ਿੰਮੇਵਾਰੀ ਹੈ ਕਿਉਂ ਵੀ
ਤੁਸੀਂ ਤਾਇਆ ਮੈਨੂੰ ਐਂ ਦੱਸ ਵੀ 10 ਦਿਨਾਂ ਨੂੰ ਦਿੰਨਾ 15 ਦਿਨਾਂ ਨੂੰ ਦਿੰਨਾ ਕਿਉਂ ਤਾਇਆ ਬਾਈ ਨਾਲ
ਵਿਸਾਖੀ
ਜਿਹੜੀ ਮੈਂ ਕਰਾਰ ਕਰੂੰਗਾ
ਤੀਆਂ
ਵਿਸਾਖੀ ਵੀ
ਉਹ ਉਸ ਤੋਂ ਦੋ ਦਿਨ ਪਹਿਲਾਂ
ਮੁਈਆਂ ਦਾ ਸਾਨੂੰ ਪਤਾ ਨਹੀਂਗਾ
ਵਿਸਾ- ਵਿਸਾਖੀ ਦਾ ਕਰਦੇ
ਪੈਸੇ ਆਉਣ
ਸਾਨੂੰ ਮਈਆਂ ਦਾ ਪਤਾ ਨਹੀਂ ਕਿਹੜੀ ਮਹੀ ਹੈ ਕਿਹੜੀ ਤਈ ਹੈ।
ਆ ਵਿਸਾਖੀ ਦਾ ਕਰਦੇ ਆ ਵਿਸਾਖੀ ਵੇਲੇ ਕਹਿੰਦੇ ਆ।
ਵਿਸਾਖੀ ਤਾਂ ਆ ਗਈ
ਉਹ 13 ਅਪ੍ਰੈਲ ਦੀ 13 ਅਪ੍ਰੈਲ ਨੂੰ ਨਹੀਂ ਆਉਣੇ।
13 ਅਪ੍ਰੈਲ ਦੀ ਵਿਸਾਖੀ ਹੁੰਦੀ ਹੈ। ਹਾਂ
ਹਾਂ ਓਹੋ ਓਏ ਆਹੋ ਓ
ਨਹੀਂ ਨਹੀਂ
ਨਹੀਂ ਵੀ ਦਾਣੇ ਕੱਢ ਕੇ
ਬਰੈਲ ਉਹਨੂੰ ਕਹਿੰਦੇ ਨੇ ਯਾਰ।
ਉਹ 13 ਅਪ੍ਰੈਲ ਨੂੰ ਵੀਰ ਜੀ ਕਦੋਂ ਆਜੂ ਕਣਕ
ਓਏ ਆ ਉਹਨੂੰ ਕਹਿੰਦੇ ਨੇ ਵਿਸਾਖੀ।
ਹਾਂ ਹਾਂ
ਤੁਸੀਂ ਆਪ ਦੱਸੋ।
ਅਸੀਂ ਪਹਿਲਾਂ ਕਣਕ ਕਹਿੰਦਾ ਓ ਬਾਬੇ ਪਹਿਲਾਂ ਇਹ ਕਿਆ ਕਰਦੇ ਕਹਿੰਦਾ ਜੱਟਾ ਲੱਗੀ ਮੇਖ ਨਾ ਕੱਚੀ ਦੇਖ ਨਾ ਪੱਕੀ ਉਹ ਮੇਖ ਹੈ।
ਨਹੀਂ ਕਈ ਵਾਰੀ ਸਰੋਂ ਸਰੋਂ ਹੁੰਦੀ ਹੈ ਤੁਹਾਡੇ ਉਹਦੇ ਕਨੀ ਮੇਖਾਂ ਹਾਂ। ਹਾਂ। ਪੱਕੀ ਦੇਖ ਹਾਂ। ਇਹ ਮੈਂ ਹਾਂ ਕਈ ਵਾਰੀ ਆਇਆ ਨਾ ਸਰੋਂ ਸਰੋਂ ਹੁੰਦੀ ਹੈ।
ਮੇਖ ਨੂੰ ਪੈਸੇ ਦੇਊ ਭਾਈ
ਹਾਂ ਕਈ ਵਾਰੀ ਆਇਆ ਨਾ ਸਰੋਂ ਹੁੰਦੀ ਹੈ ਸਰੋਂ ਪਹਿਲਾਂ ਵੀ ਆ ਜਾਂਦੀ
ਹਾਂ ਹੁਣ ਦੇਵੇਂਗਾ ਬੱਕਰੀ।
ਬੋਲੋ ਮੁੱਲ ਤਾਂ ਲਾਓ
ਹਾਂ ਬਾਈ ਕੁੜੀਏ।
ਦੱਸਤਾ ਬਾਈ ਹੋਰ ਕੀ ਪੈਸਿਆਂ ਦੀ ਜਿਹੜੀ ਗਰੰਟੀ ਆ ਬੈਠੇ ਆ ਜਿਹੜਾ ਕਰਾਰ ਆ ਦੋ ਦਿਨ ਪਹਿਲਾਂ ਆਉਣ ਖਾਤਾ ਨੰਬਰ ਦੇ ਦੀ ਦੇਣ ਨਾ ਦੇਣ ਮੈਂ
ਇਹ ਜ਼ਿਮੀਦਾਰ ਹੈ। ਇਹਨਾਂ ਨੂੰ ਇਹਦੇ ਘਰ ਵਾਲਾ ਇਹਦਾ ਸੀਰੀ ਹੈ।
ਹਾਂ
ਬੈਠਾ ਕਿਉਂ ਜੀ? ਅੱਜ ਵੀ ਕਰਾਰ ਕੀਤਾ ਸੀ ਪਹਿਲਾਂ ਪੈਸੇ ਦਿੱਤੇ ਅਗਲੇ ਦੇ ਆਏ ਨਹੀਂ
ਉੱਥੇ ਹੀ ਘਰ ਹੈ ਇਹਨਾਂ ਦਾ ਲਵੋ ਲਵੀ ਇਹ ਖੇਤ ਚ ਰਹਿੰਦਾ ਕੁੜੀ ਪਿੰਡ ਚ ਰਹਿੰਦੀ ਹੈ।
ਸੌਦਾ ਦਾ ਕਰੋ ਨਾ।
ਸੌਦਾ ਤਾਂ ਕਰੋ ਚੱਲ ਸੌਦਾ ਨਾਲ
ਆ
ਕੀ ਕਹੇ ਸਰਦਾਰਾ?
ਪਤਲਾ
ਕਹਿਤਾ ਮੈਂ ਸੌਦਾ ਮੈਂ ਕੋਈ 10 12 ਨਹੀਂ ਲਾਉਂਦਾ। ਡਿਮਾਂਡ ਵਾਲਾ ਸੌਦਾ ਕਰਦਾ ਹੁੰਦਾ
17000
ਤੂੰ
ਜਿੰਨੇ ਦਾ ਮਾਲ
17000
ਤੂੰ ਕੀ ਕਹਿਣਾ ਚਾਹੁੰਦਾ ਹੁਣ ਤੂੰ ਕੀ ਕਹਿਣਾ ਹੈ?
ਜਿੰਨੇ ਦਾ ਬਾਈ ਮਾਲ ਹੈ
ਮੈਂ ਤਾਂ
ਮੈਂ ਇੱਕ ਗੱਲ ਕਹਿ
ਹੈਂ?
ਦੋ ਬੱਚੇ ਹੁੰਦੇ ਫਿਰ ਮੈਂ ਬੋਲ ਹਿਸਾਬ ਨਾਲ
26000
ਹੁਣ ਤਾਂ ਦੋ ਨਹੀਂ ਕੋਈ ਸੌ ਨਹੀਂ ਮੈਂ
ਚੱਲ ਪੈਂਦਾ ਕਿਉਂ ਜੇ ਅਗਲਾ ਹਰ ਕੋਈ
ਆ ਇੱਕ ਬੱਚਾ ਆ
ਤਾਂ ਇੱਕ ਚ ਹੀ ਨਿਮੇੜ ਦੂੰਗਾ। ਐਡਾ ਇਹ ਵੀ ਉਹ ਨਹੀਂ ਹੈਗਾ ਵੀ ਇਹਨੂੰ ਕੋਈ ਮੁਫਤ ਦਿੰਦਾ ਹੈ।
ਹਾਂ।
ਠੀਕ ਹੈ ਗੱਲ?
ਲਈਆਂ ਹੀ ਨੇ
ਵੀ ਵਪਾਰ ਲੈਣਾ ਹੈ, ਪਤਾ ਨਹੀਂ ਵਿਚਾਰੇ ਨੂੰ ਕੁਝ ਬਚਦਾ ਹੈ, ਪਤਾ ਨਹੀਂ ਨਾ ਬਚਦਾ।
ਚੱਲ ਰਾਜੂ ਲਾ ਤਾਣ ਪਤਨ ਗੱਲ ਫਿਰ ਤਾਂ- ਲਾ ਤਾਣ
ਉਹ ਰੱਬ ਨੂੰ ਪਤਾ ਹੈ।
ਅਸੀਂ ਤਾਂ ਵਪਾਰੀ ਹੈ ਨਹੀਂ ਅਸੀਂ ਤਾਂ ਆਪਦਾ ਇੱਕ ਤਰ੍ਹਾਂ ਕੰਮ ਚਲਾਉਣਾ
ਪਤਨ
ਫਿਰ ਪੱਠ ਵੀ ਨਵੀਂ ਆ ਤਾਂ ਦੋ ਦੰਦ
ਇਹਨਾਂ ਨੇ ਕਿਉਂ ਜੀ
ਜੇ
ਹਾਂ ਨਹੀਂ ਪਰ ਚੰਗੀ ਹੈ
ਪੱਠ
ਤੁਸੀਂ ਓਏ ਸੁਣਾ ਜੇ ਤੁਸੀਂ ਵਪਾਰੀ ਨਹੀਂ ਤੁਸੀਂ ਸ਼ਿਕਾਰੀ ਤਾਂ ਹੈਗੇ ਹੋ।
ਹੈਗੇ ਹੋ ਹੈਗੇ
ਚਲੋ।
ਹਾਂ। ਕਿਉਂ ਵੀ?
ਲਾ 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 ਜੀ ਤਾਣ ਪਤਨ ਲਾ ਗੱਲ ਹਾਂ।
ਜੋ ਮਰਜ਼ੀ ਕਹਿ ਲਓ।
ਹੱਸਣਾ ਖੇਡਣਾ ਮੰਡੀਆਂ ਚ ਆਹੀ ਕੁਛ ਆ ਸਾਡਾ। ਤੇਰੇ ਨਾਲ ਇਹ ਮਸਾ ਤਾਂ ਆਇਆ ਅੱਜ।
ਚਲੋ
ਚੱਲ ਲਾ ਤਾਣ ਪਤਨ ਲਾ।
ਚੱਲ ਲਾ ਫਿਰ ਲਾ। ਪਿਛੜੇ ਫਿਰ ਪਤਾ ਨਹੀਂ ਕਦ ਮਿਲਾਂਗੇ।
ਉਹ ਤਾਣ ਪਤਨ ਲਾ ਗੱਲ
ਉਹ ਨਹੀਂ ਯਾਰ
ਦੱਸ ਫਿਰ ਤਨ ਬੱਤਨ 17.5 ਦੀ ਦਿੰਨਾ ਚੱਲ 18000 ਦੀ ਹੋ ਗਈ ਵਾ ਤੇ ਕੁੜੀ ਨੂੰ ਬੱਕਰੀ।
ਨੂੰ ਜਾ ਓਏ ਉਹ ਯਾਰ ਹੁਣ ਉਹ ਨਹੀਂ ਹੁਣ ਤੂੰ ਐ ਨਾ ਕਰ।
25000 ਦੀ ਲੈ 25000 ਦੀ ਲੈ ਹਾਂ। ਆਪਾਂ ਕਿਹੜਾ ਉਧਾਰ ਖਰੀਦੀ ਆ ਨਗਦ ਖਰੀਦੀ ਆ ਕਿਉਂ ਜੀ
ਓਏ ਨਗਦ ਖਰੀਦੀ ਆ ਤਿੰਨ ਤਾਂ ਕਾਹਦੇ ਤੇ ਆਸ ਹੁੰਦੀ ਆਪਾਂ ਨੂੰ ਉਹਦੇ ਤੇ ਆਸ
ਚਰਨੇ ਹੁਣ ਨੀ।
ਉਹ ਆਸ ਤਾਂ ਹੈਗੀ ਆ ਪਰ ਬਚੇ ਵੀ ਸਹੀ ਕੁਛ
ਕਿਉਂ ਜੀ ਤੂੰ ਵੀ ਆਸ ਕਰਕੇ
ਚੱਲ ਲਿਖਾਈ ਲਖੂਈ ਕਰਾ ਦੇਣਗੇ ਉਹ ਉਹ ਲਿਖਾਈ ਕਰਾ ਦੇਣਗੇ ਉਹ।
ਉਧਾਰ ਵੀ ਦੇਣੀ ਉੱਥੇ ਨਹੀਂ ਵੀ
ਹਾਂ।
ਹੈ
ਇਹ ਨਹੀਂ ਭਾਈ ਇਹ ਵੀ ਵਪਾਰ ਚ ਕਿਹੜਾ ਪੱਲਿਓਂ ਦੇਣੇ ਪੈਂਦੇ ਆ
ਫਿਰ ਹੁਣ ਮੈਂ ਕੀ ਕਰਾਂ? ਮੇਰੇ ਤਾਂ ਬਸ ਨਹੀਂ ਰਹੀ। ਉਹਨਾਂ 'ਚ ਪਾਣੀ ਨਹੀਂ ਮਰਦਾ ਗਰੀਬ ਬੰਦੇ ਨੇ ਉਹ ਜਮੀ ਗਰੀਬ ਨੇ।
ਕਹਿ ਮੈਂ ਲਿਖਾਈ ਲਿਖਾਈ ਕਰਾ ਦੇਣਗੇ ਉਹ।
ਮੈਂ
ਹਾਂ।
ਆ ਜ਼ਿਮੀਂਦਾਰੇ ਪੈਸੇ ਦੇਊਗਾ ਇਹਨਾਂ ਨੂੰ
24000 ਦੀ ਲੈ ਜਾ
ਹਾਂ ਠੀਕ ਹੈ।
ਵਿਚਾਰਾ
24000 ਦੀ ਲੈ ਜਾ ਤਾਇਆ
ਮੈਂ ਤਾਂ ਤੈਨੂੰ ਸਾਰੀ ਗੱਲ ਕਰਦੇ ਮੁੰਡਾ ਲੱਗ ਗਿਆ ਤਾਂ ਭਾਵੇਂ ਹੁਣੇ ਪੈ ਜੂ ਨਹੀਂ ਤਾਂ ਮੈਂ ਹੈਗਾ
ਹਾਂ ਚਲ ਹਾਂ
ਕੋਈ ਗੱਲ ਨਹੀਂ ਤਾਇਆ ਕੋਈ ਗੱਲ
ਮੈਂ ਕਿਉਂ ਅੱਗੇ ਦਿੱਤੇ ਆ।
ਪੈਸੇ ਦਾ ਜੋ ਪੈਸੇ ਤਾਂ ਪਤਾ ਜਦੋਂ ਬੰਦੇ ਦਾ ਪਤਾ ਹੀ ਲੱਗ ਜਾਂਦਾ ਪੈਸੇ ਦਾ ਜਦੋਂ
ਉਹ ਜ਼ਿਮੀਂਦਾਰ ਦਾ ਪਨਾ ਫੇਰ ਵੀ ਬੜਾ ਹੁੰਦਾ ਹੈ ਇਹਨਾਂ ਦੇ ਸਿਰ ਤੇ ਅਸੀਂ ਅੱਛਾ ਕਰਦੇ ਹਾਂ ਗਰੀਬ।
ਹਾਂ, ਵੱਡਾ ਹੁੰਦਾ ਗਾ ਹਾਂ ਹਾਂ, ਨਹੀਂ ਸਹੀ ਗੱਲ ਹੈ।
2 ਰੁਪਏ ਲੈ ਲੈਣੇ ਆ ਫੇਰ ਮੋੜ ਦਿੰਦੇ ਆ ਫੇਰ ਲੈ ਲੈਣੇ ਆ।
ਹਾਂ ਬੈਂਕ ਹੈ।
ਇਹ ਚੱਲਦਾ ਰਹਿੰਦਾ ਕੰਮ ਜੇ ਕੋਈ ਸਹੀ ਰਹੇ ਕਿਸੇ ਨਾਲ
ਚੱਲਦਾ ਰਹਿੰਦਾ ਹਾਂ। ਦੇ ਜਰ ਚਰਨੇ ਲਾ
ਆਉਂਦੀ ਨਹੀਂ ਤਾਇਆ ਖਰੀਦ ਤੇ ਵੀ ਨਹੀਂ ਪਹੁੰਚਿਆ ਜੀ ਕਹਿੰਦਾ ਇਕੱਠੀਆਂ ਖਰੀਦੀਆਂ ਉਹ ਫਿਰ ਪੂਰੇ ਵੀ ਨਹੀਂ ਕਰ ਰਹੀ
ਉਹ ਕਿਉਂ ਨਹੀਂ ਆਉਂਦੀ ਇਹ ਜਾਣੇ ਇੱਕ ਵਪਾਰ ਚ ਮੜਾ ਪੱਲਿਓਂ ਦੇ ਤੇ ਯਾਰ ਫਿਰ ਕੀ ਹੋਇਆ ਤੂੰ
ਕਿਹੜੇ ਘਾਟਾ ਵਾਲਾ ਵੀ ਵਗ
ਹੈਗੀ ਅੱਠ ਦਾ ਦੇ ਕਹੇ ਜੇ
ਮਨ ਕਰਕੇ ਕਹਿ ਵੀ
ਜਾਂਦਾ
ਦੋ ਦੰਦ
ਮੈਂ ਬੱਕਰੀ ਦੇਣੀ ਹੈ।
ਕਿਹੜੇ ਘ- ਹਾਂ
ਕਿਉਂ ਜੀ?
ਤੂੰ ਕਿਹਾ ਮੈਂ ਮਨ ਵਿੱਚੋਂ ਕਰਕੇ ਕਹਿੰਦਾ ਮੈਂ ਬੱਕਰੀ ਦੇਣੀ ਹੈ। ਦੇ ਫਿਰ।
ਜਦੋਂ ਸੌਦਾ ਲੱਗ ਰਿਹਾ ਦੇਣ ਵਾਸਤੇ ਹੀ ਕਰਨ
ਹਜੇ ਫਿਰ।
ਉਹ ਤਾਂ ਸੌਦਾ ਫਿਰ ਕੀ ਆ?
ਲੱਗ ਰਿਹਾ ਕਾਦੇ ਵਾਸਤੇ
ਉਹ
ਨਹੀਂ ਹੁਣ ਤਾਂ ਦੇ
ਕਿਉਂ ਜੀ
ਵਪਾਰ ਦੇ ਵਿੱਚ ਕਿੰਨਾ
ਦੇ ਦੇ ਜਰਨ ਦੇ
ਜੇ ਹੁੰਦੀ ਤਾਂ ਇਹ ਦੇ ਦਿੰਦੇ
ਲੈਣਾ ਤੇ ਕਦੀ
ਜੀ
ਕਿਉਂ
ਦੇਣਾ ਕਦੇ
ਹੋ
ਜੀ ਫੇਰ
ਚਾਰ ਬਚ ਗਏ ਤੇ ਕਦੇ ਚਾਰ
ਕਿਤੇ
ਓਏ ਗੱਲ ਸੁਣ ਓਏ
ਗਏ।
ਉਹ ਦੂਜੀ ਚ
ਹਾਂ
ਚਾ 18000 ਦੀ ਬੱਕਰੀ ਹੋ ਗਈ ਦੇ ਦੇ
ਪਾ ਦੇ
ਉਹ ਨਹੀਂ ਹੁੰਦੀ 18 ਮੈਂ ਸੁਣਤਾ ਲਿਆ ਹੁਣ ਘੜੀ ਘੜੀ ਸੁਣੀ ਜਾਊਂਗਾ 18 ਹੀ।
ਲਿਖਾਈ ਕਹਿੰਦਾ ਸੀ ਮੈਂ ਹਾਂ।
ਸਾਢੇ 18 ਦੀ ਦਿੰਨੇ।
24000 ਦੀ ਲੈ ਜਾ ਤਾਇਆ
ਉਹ ਫਿਰ ਜਾ
ਜਾ ਹੋ ਗਈ 19000 ਦੀ ਛੱਡਾ
ਉਹ ਨਹੀਂ ਹੁੰਦੀ ਤਾਇਆ ਉਹ ਨਹੀਂ
ਛੱਡ ਛੱਡ ਦੇ ਛੱਡ ਦੇ
ਆ
ਹੁੰਦੀ ਉਹ ਨਹੀਂ ਹੁੰਦੀ ਉਹ
ਓ ਛੱਡ ਦੇ
ਆ
ਮੰਨ ਉਹ ਮੰਨ
ਉਹ ਭਾਗ ਗਿਆ
ਤੇ
ਉਹ ਮੰਨ ਤਾਂ ਸਹੀ।
ਓ ਛੱਡ ਦੇ ਛੱਡ ਦੇ ਲੈ ਛੱਡ ਦੇ
ਆ ਮੰਨ ਲਿਆ ਏ ਦੇ ਬੱਕਰੀ
ਉਹ ਹੁੰਦੀ ਨਹੀਂ
ਓ ਛੱਡ ਦੇ ਜਰਨੇ
ਦੇ ਬੱਕਰੀ
ਉਹ
ਛੱਡ ਦੇ
ਛੱਡ ਬੱਕਰੀ ਮਾਰੇਗਾ।
ਹੁੰਦੀ ਉਹ ਹੁੰਦੀ ਨਹੀਂ ਮੰਨ ਮੇਰੀ ਗੱਲ ਸੁਣਦਾ ਤਾਂ।
ਹਾਂ।
ਤੈਨੇ ਲੈ ਜਾਣੀ ਜੇ 22000 ਦੀ ਪੱਟ ਵਾਲ ਯਾਰ ਕਾਹਨੂੰ ਐਵੇਂ ਕੱਚ ਕੱਚ ਕਰਦਾ ਠੀਕ ਆ ਨਾ ਗੱਲ ਪੱਠ ਵੀ ਚੰਗੀ ਹੈਗੀ।
ਹੁਣ ਭਾਈ ਇਹਨਾਂ ਦੀ ਮਰਜ਼ੀ ਸੇਠ ਦੀ ਤੇ ਆ ਕੁੜੀ ਦੀ ਮਰਜ਼ੀ
ਜਾ ਛੱਡ ਦੇ
ਤੈਨੂੰ ਮੈਂ ਗੱਪਣ ਦੇ ਵਿੱਚ ਨਹੀਂ ਬਾੜਿਆ
ਨਾ ਹੁਣ ਨਹੀਂ
ਆ ਮਾੜੇ ਕਰੀ
ਉਹਦੇ 'ਚ ਨਹੀਂ ਬਾੜਿਆ
ਅਸੀਂ
ਰੱਖੀ ਪਿੱਛੇ
ਠੀਕ ਆ
ਬੋਲਦੇ ਭਾਈ
ਪਿੱਛੇ ਕਰ ਲੈ ਇੱਥੇ ਸੀ।
ਨਾ ਗੱਲ ਪੱਠ ਵੀ ਨਵੀਂ ਆ ਦੋ ਦੰਦ ਪੱਠ ਆ ਕਿਉਂ ਜੀ ਫੇਰ
ਹੁਣ ਸੇਠ ਦੀ ਤੇ ਕੁੜੀ ਦੀ ਮਰਜ਼ੀ ਮੈਂ ਨਹੀਂ ਕਹਿ ਸਕਦਾ ਆਲਾ ਕੋਈ ਯਾਰ ਗਰੀਬ ਬੰਦੇ ਤੇ ਰਾਜੂ ਮਹਿੰਗੀ ਦਵਾਤੀ ਨਾ
ਕੋਈ ਗੱਲ ਨਹੀਂ ਕੋਈ ਨਹੀਂ ਮਹਿੰਗੀ ਸਸਤੀ ਇਹ ਨਹੀਂ ਹੁੰਦੀ ਤਾਂ ਮੰਨ ਹਾਂ
ਚਲੋ ਠੀਕ ਹੈ।
ਮੇਰੀ ਗੱਲ ਸੁਣ, ਜਰਨੇ ਦੇ ਦੇ।
ਉਹ
ਅਸੀਂ ਪੈ
ਅ-
ਤਾਇਆ ਮੈਂ ਵੀ
ਉਹ
ਅਸੀਂ ਕੋ
ਖਰੀਦੀ ਆ ਇਹ
12 ਨਹੀਂ 13
ਅਸੀਂ ਕੁਛ ਨਹੀਂ ਲੈਣਾ
ਕਿਉਂ ਜੀ
ਨਹੀਂ ਹੁੰਦੀ
ਨਾ ਤੈਥੋਂ ਲੈਣਾ ਨਾ ਉਹਨਾਂ ਤੋਂ ਲੈਣਾ ਹੈ।
ਕਿਉਂ ਜੀ
ਹਾਂ ਮੈਂ ਤਾਂ ਲੈਣਾ ਹੈ ਤੂੰ।
ਉਹਨੂੰ ਉਹਨੂੰ ਜੋ ਮਰਜ਼ੀ ਦੇ ਦੀ। ਅਸੀਂ ਕੁਛ ਨਹੀਂ ਲੈਣਾ ਜਿਹੜਾ ਅਸੀਂ ਕਹਿੰਦੇ ਆ
ਮੈਂ ਤਾਂ ਛੱਡਦਾ ਹੈ ਤੂੰ।
ਨਹੀਂ ਛੱਡਦਾ
ਜਾ ਜਾ ਛੱਡ ਆ ਫੜ ਚੱਲ
ਮੈਂ ਨਹੀਂ ਛੱਡਦਾ।
ਕਿਉਂ ਵੀ
ਓਏ ਫੜ ਨਵੇੜ ਸੀ ਮੈਂ ਆ ਫੜ ਲਾ ਫੜ ਲਾ ਛੱਡ ਦੇ
ਹਾਂ। ਹਾਂ ਮੈਂ ਨਹੀਂ ਉਹ ਕੁੜੀ ਫੜੂਗੀ।
ਦੱਸਦਾ ਨਹੀਂ ਉਹਨੂੰ ਗੱਲ ਤਾਂ ਦੱਸਦਾ ਸੀ ਫਿਰ
ਕੁੜੀ ਫੜੂਗੀ
ਬਸ ਨਵੇੜ ਦੀ ਯਾਰ।
ਕਿੰਨੇ ਦੀ ਪਤਾ ਲੱਗ ਲੈ ਲੈ
ਸਾਡੇ ਦੀ ਹੋ ਗਈ ਸਾਢੇ ਉੱਨੀ ਦੀ ਬਾਤ ਠੀਕ ਹੈ। ਫੜ ਲਓ ਫੜ ਲਓ ਫੜ ਲੈ।
ਕਿਉਂ ਓਏ ਕਿਉਂ ਬਾਬਾ ਆ
ਲੈ ਲੈ ਲੈ
ਫੜ ਲਾ ਫੜ ਲਾ ਆ ਜਾ ਰੇ।
ਬਾਬਾ ਸੇਠ। ਓ ਸੇਠ।
ਜਾਂ ਸੇਠ ਨਾਲ ਸਲਾਹ ਕਰ ਲੈ ਜੇ ਨਹੀਂ ਤਾਂ ਫਿਰ
ਇਹਨਾਂ ਦਾ ਮੈਂ ਬਹੁਤ ਸਲਾਹਦਾਰ ਹੈ ਉਹ ਇਹਨਾਂ ਦਾ ਸੇਠ
ਨਹੀਂ ਨਹੀਂ ਕੋਈ ਗੱਲ ਨਹੀਂ ਉਹ ਆਪਦੀ ਸਲਾਹ ਕਰ ਲਾ ਆ ਜਾ ਰੇ ਨਵੇੜ ਦਾ।
ਬੱਕਰੀ ਵੇਖ ਸੋਟੀ ਫੇਰ ਮੰਜੇ ਦੇ ਹੇਠ।
ਫੇਰ ਆ ਜਾ ਨਵੇੜ ਦੀ ਗੱਲ ਫਿਰ ਹਾਂ।
ਇਹ ਛੜਾ ਜੇਠ।
ਇੱਕ ਗੱਲ ਮੈਂ ਕਹਿਣਾ ਆਪਦੀ ਹੁਣ ਪਾਸ ਕਰ ਲੋ ਕੱਲ ਨੂੰ ਨਾ ਮੈਂ ਬੱਕਰੀ ਮੋੜਨੀ ਆਪਾਂ ਪੈਸੇ ਹੀ ਲੈਣੇ ਆ ਸਾਰੀ ਪੰਚਾਇਤ ਕਹਿਣ ਲੱਗ
ਭਾਈ ਕੁੜੀਏ। ਸਹੀ ਸਹੀ ਗੱਲ ਹੈ ਸਹੀ ਗੱਲ ਹੈ ਸਹੀ ਗੱਲ ਹੈ
ਨਹੀਂ ਉਹ ਹਾਂ ਉਹ ਤੇ- ਉਹ ਤੇਰੀ ਗੱਲ
ਰਿਹਾ ਠੀਕ ਆ ਜੀ ਗੱਲ
ਇਹ ਸਿੱਧੇ ਮੱਥੇ
ਸਮਾ ਹਾਂ
ਹਾਂ ਬਸ
ਪੈਸੇ ਲਊਗਾ ਇਹਦਾ।
ਹਾਂ ਹਾਂ
ਕਿੰਨਵੇਂ ਸੂਬੇ ਸੂਈ ਹੈ?
ਇਹਦਾ ਭਰੂਣਾ ਬਾਪੂ ਜੀ ਦੋ ਦੰਦ ਪੱਠ ਆ ਗਈ ਅਜੇ ਕਿਉਂ ਜੀ?
ਹਾਂ।